ਨਾਮ ਹੈ ਤੇ ਕੀ ਮਾਮਲਾ ਹੈ ਪਵਨ ਕੁਮਾਰ ਜੰਗਲ ਸੀਨੀਅਰ ਲੀਡਰ ਆਲ ਇੰਡੀਆ ਬੈਂਕ ਅਪਲਾਈਡ ਐਸੋਸੀਏਸ਼ਨ ਅੱਜ तमाम ਇੰਡੀਆ ਦੇ ਵਿੱਚ तमाम सेंट्रल ਟ੍ਰੇਜਨ ਵੱਲੋਂ ਉਹਨਾਂ ਦੇ ਨਾਲ-ਨਾਲ ਸਟੇਟ ਫਰਨੇਸ਼ਨਾਂ ਵੱਲੋਂ ਮੁਲਾਜ਼ਮਾਂ ਵੱਲੋਂ ਅਨਾਰਗਨਾਈਜ਼ਡ ਸੈਕਟਰ ਵੱਲੋਂ ਇੱਕ ਜਦੀ ਸੰਘੀਤ ਹੜਤਾਲ ਕੀਤੀ ਜਾ ਰਹੀ ਹੈ ਇਹ ਹੜਤਾਲ ਇਥੋਂ ਦੀਆਂ ਸਰਕਾਰਾਂ ਦੇ ਖਿਲਾਫ ਉਹਨੀਆਂ ਨੀਤੀਆਂ ਦੇ ਖਿਲਾਫ ਉਹ ਇੱਕ ਦਾ ਪ੍ਰੋਟੈਸਟ ਹੈ ਉਹ ਕੀਤਾ ਜਾ ਰਿਹਾ ਹੈ ਜਿੱਥੇ तमाम ਜਿਹੜੇ ਵਰਕਰ ਨੇ तमाम ਡੱਟਸਰ ਵਰਕਰ ਨੇ ਇੱਕ ਦਿਨ ਦੀ ਹੜਤਾਲ ਕਰ ਰਹੇ ਨੇ ਉਹਦੇ ਨਾਲ ਬੈਂਕਾਂ ਦੇ ਮੁਲਾਜ਼ਮ ਵੀ ਅੱਜ ਇੱਕ ਦਿਨ ਦੀ ਹੜਤਾਲ ਤੇ ਗਏ ਨੇ ਉਹਨਾਂ ਦੀਆਂ ਆਪਣੀਆਂ ਮੰਗਾਂ ਵੀ ਹੈ ਜਿਹੜੀਆਂ ਦੂਜੀਆਂ ਕੇਂਦਰ ਸਰਕਾਰ ਦੇ ਖਿਲਾਫ ਨੀਤੀਆਂ ਨੇ ਉਹਨਾਂ ਦੇ ਖਿਲਾਫ ਚੱਲ ਰਹੇ ਨੇ ਕਿਉਂਕਿ ਲਗਾਤਾਰ ਪਿਛਲੇ 11 ਸਾਲਾਂ ਤੋਂ ਦੇਖਿਏ ਇਥੋਂ ਦੀ ਕੇਂਦਰ ਸਰਕਾਰ ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਪ੍ਰਾਈਵੇਟੇਸ਼ਨ ਕਰ ਰਹੀ ਹੈ ਜਿਹੜਾ ਪਬਲਿਕ ਸੈਕਟਰ ਹੈ ਉਹਨੂੰ ਵੇਚਿਆ ਜਾ ਰਿਹਾ ਹੈ ਜਾਂ ਉਹਨੂੰ ਖਤਮ ਕੀਤਾ ਜਾ ਰਿਹਾ ਹੈ ਇਸੇ ਤਰ੍ਹਾਂ ਬੈਂਕਾਂ ਦੇ ਵਿੱਚ ਵੀ ਉਹ ਪ੍ਰਾਈਵੇਟੇਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਇੰਸ਼ੋਰੈਂਸ ਦੇ ਵਿੱਚ ਦੇਖਿਏ 100% ਫੌਨ ਡਾਇਰੈਕਟ ਇਨਵੈਸਟਮੈਂਟ ਵੀ ਸਾਰਾ ਕੁਝ ਫੌਨ ਦੀਆਂ ਪਾਲਸੀਆਂ ਨੇ ਔਰ ਦੇ ਲੋਕਾਂ ਨੂੰ ਉਹ ਜਿਹੜਾ ਇੰਸ਼ੋਰੈਂਸ ਸਮਾਇਆ ਜਾ ਰਿਹਾ ਉਸੇ ਤਰ੍ਹਾਂ ਜਿਹੜਾ ਜਨਰਲ ਸੈਕਟਰ ਹੈ ਇੰਸ਼ੋਰੈਂਸ ਸੈਕਟਰ ਹੈ ਉਹਨਾਂ ਨੂੰ ਵੀ ਲਗਾਤਾਰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੈਂਕਾਂ ਦੇ ਵਿੱਚ ਵੀ ਜਿਹੜਾ ਹੈਗਾ ਅੱਗੇ ਡਾਇਰੈਕਟ ਜਾਂ ਇੰਡਾਇਰੈਕਟ ਤੌਰ ਤੇ ਜਿਹੜੀ ਆਊਟਸੋਰਸਿੰਗ ਹੈ ਉਹਦੀਆਂ ਜਿਹੜੀਆਂ ਪੋਸਟਾਂ ਨੇ ਉਹਨਾਂ ਨੂੰ ਰੈਗੂਲਰ ਘਟਾ ਕੇ ਆਊਰਸੋਰਸਿੰਗ ਕੀਤਾ ਜਾ ਰਿਹਾ ਹੈ ਇਹਨਾਂ तमाम ਨੀਤੀਆਂ ਦੇ ਖਿਲਾਫ ਜੇ ਅਸੀਂ ਪੰਜਾਬ ਚ ਜਾਤੀ ਮਾਰੀਏ ਅੱਜ ਕਿਸੇ ਮਾਈਕਵਾਂ ਦੇ ਵਿੱਚ ਵੀ ਆਰਗਨਾਈਜ਼ਡ ਸੈਕਟਰ ਜਾਂ ਕੀ ਇਹ ਬਾਰੇ ਰੈਗੂਲਰ ਮੁਲਾਜ਼ਮ ਹੈ ਬੜੇ ਘੱਟ ਰਹਿ ਗਏ ਨੇ ਸਿਰਫ ਕੰਟ੍ਰੈਕਟ ਵਾਲੇ ਜਾਂ ਜਿਹੜੇ ਆਪਕ ਨੇ ਠੇਕੇ ਦੇ ਮੁਲਾਜ਼ਮ ਹੈ ਉਹ ਰਹਿ ਗਏ ਨੇ ਚਾਹੇ ਪੀਆਰਟੀਸੀ ਦੇਖ ਲਓ ਚਾਹੇ ਸਕੂਲਾਂ ਦੇ ਵਿੱਚ ਦੇਖ ਲਓ ਜਾਂ ਹੋਰ ਮੈਚ ਵਿੱਚ ਦੇਖ ਲਓ ਉਹਨਾਂ ਦੇ ਵਿੱਚ ਵੀ ਠੇਕੇ ਦੇ ਮੁਲਾਜ਼ਮ ਭਰਤੀ ਕੀਤੇ ਜਾ ਰਹੇ ਨੇ ਜਿਹੜੇ ਕੱਲ ਪਰਸੋਂ ਭਗਵੰਤ ਮਾਨ ਨੇ ਕਿਹਾ ਵੀ ਅਸੀਂ 3600 ਟੀਚਰ ਭਰਤੀ ਕਰਾਂਗੇ ਉਹ ਵੀ ਸਪੈਸ਼ਲ ਇਨਸਟ੍ਰਕਟਰ ਜਿਹੜੇ ਠੇਕੇ ਵਾਲੇ ਆ ਉਹਨਾਂ ਨੂੰ ਭਰਤੀ ਦੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੂਜੇ ਪਾਸੇ ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹਨਾਂ ਨੂੰ ਨਾ ਡੀਏ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਾ ਉਹਨਾਂ ਦਾ ਪੇ ਕਮਿਸ਼ਨ ਦਾ ਏਰੀਆ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਜਿਹੜਾ ਅਸੀਂ ਦੇਖੀਏ ਇੱਕ ਪੰਜਾਬ ਸਰਕਾਰ ਦੀ ਗੱਲ ਹੈ ਪਰ ਧਾਤੀ ਮਾਰੀਏ ਸਾਰੇ ਇੰਡੀਆ ਦੇ ਵਿੱਚ ਇਹੀ ਨੀਤੀਆਂ ਲਾਗੂ ਕਿੱਥੇ ਜਾ ਰਹੇ ਨੇ ਮੋਦੀ ਸਾਹਿਬ ਵੱਲੋਂ ਆਪੇ ਗੁਜਰਾਤ ਦੇ ਵਿੱਚ ਕਦੇ ਪੇ ਕਮਿਸ਼ਨ ਲਾਗੂ ਨਹੀਂ ਕੀਤਾ ਗਿਆ ਅੱਜ ਵੀ ਅਸੀਂ ਦੇਖੀਏ ਜਿਹੜਾ ਪੇ ਕਮਿਸ਼ਨ 16 ਦਾ ਲਗਾਤਾਰ ਉਹ ਲਾਗੂ ਨਹੀਂ ਕੀਤਾ ਪੂਰਾ ਉਹਨਾਂ ਕਿਸ਼ਤਾਂ ਦੇ ਵਿੱਚ ਕਦੇ ਆ ਦੇ ਦੋ ਕਦੇ ਆ ਦੇ ਦੋ ਉਸ ਤਰ੍ਹਾਂ ਲਾਗੂ ਕੀਤਾ ਜਾ ਰਿਹਾ ਹੈ ਜਾਂ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਵੀ ਜਿਹੜਾ ਅੱਠਵਾਂ ਪੇ ਕਮਿਸ਼ਨ ਹੈ ਉਹਦੀ ਕਦੇ ਜ਼ਰੂਰਤ ਹੀ ਨਹੀਂ ਹੈ ਜਾਂ ਡੀਏ ਹੈ ਉਹ ਘਟਾਇਆ ਜਾ ਰਿਹਾ ਹੈ ਐਵੇਂ ਜੁੱਪਰ ਜੋ ਬਾਜਪੀ ਸਰਕਾਰ ਸੀ ਉਦੋਂ ਉਹਨਾਂ ਨੇ ਪਾਸ ਕੀਤਾ ਸੀ ਜਿਹੜੇ ਮਲਾਜ਼ਮਾਂ ਦੀਆਂ ਨੂੰ 올ਡ ਪੈਨਸ਼ਨ ਹੈ ਜਿਹੜੀ ਪੈਨਸ਼ਨ ਸਕੀਮ ਮਿਲਦੀ ਹੈ ਉਹਨਾਂ ਨੂੰ ਬੰਦ ਕੀਤਾ ਜਾਵੇ ਉਹਦੀ ਥਾਂ ਤੇ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਗਈ ਉਹਦਾ ਨਵੀਂ ਪੈਨਸ਼ਨ ਸਕੀਮ ਕੀ ਹੈ ਵੀ ਤੁਹਾਡੇ ਫੈਸ਼ੇਲ ਤੇ ਜਿਹੜਾ ਵਿਆਜ ਮਿਲਦਾ ਉਹਦੀ ਕੰਟਰੀਬਿਊਸ਼ਨ ਨਾਲ ਤੁਹਾਨੂੰ ਪੈਨਸ਼ਨ ਦਿੱਤੀ ਜਾਊ ਸਰਕਾਰ ਦਾ ਉੱਥੇ ਕੋਈ ਰੋਲ ਨਹੀਂ ਸਰਕਾਰ ਦਾ ਕੁਝ ਨਹੀਂ ਹੋਊਗਾ ਇਸੇ ਤਰ੍ਹਾਂ ਅਨ ਆਰਗਨਾਈਜ਼ਡ ਸੈਕਟਰ ਹੈ ਜਿਹੜੇ ਵਰਕਰ ਨੇ ਇਹ ਆਪਾਂ ਕੀ ਇਹ ਮਨੇਕਾ ਵਰਕਰ ਨੇ ਉਹਨਾਂ ਦਾ ਸੌਦ ਦਿੰਦਾ ਸੀ ਉਹ ਵੀ ਨਹੀਂ ਦਿੱਤਾ ਜਾ ਰਿਹਾ ਉਹਨਾਂ ਦੇ ਦੋਸਤ ਨੂੰ ਜਮਾੜਾ ਹੈ ਜਾਂ ਮੀਨੀਮ ਡਿਮਾਂਡ ਤੋਂ ਵਰਕਰ ਕਰਦਾ ਹੈ ਵੀ 26000 ਰੁਪਿਆ ਸਾਡੀ ਤਨਖਾਹ ਹੋਵੇ ਪਰ ਤਨਖਾਹ ਮਿਲ ਰਹੀ ਹੈ ਕਿਸੇ ਨੂੰ 10000 ਕਿਸੇ ਨੂੰ 12000 ਕਿਸੇ ਨੂੰ 15000 ਇਸ ਤਰ੍ਹਾਂ ਦੇ ਹਾਲਾਤ ਕਿਤੇ ਹੈ ਪੈਦਾ ਕਿਤੇ ਜਾ ਰਹੇ ਹੈ ਇਸੇ ਤਰ੍ਹਾਂ ਸਾਰੇ ਥਾਂ ਤੇ ਚਾਹੇ ਪ੍ਰੈਸ ਹੈ ਚਾਹੇ ਮੀਡੀਆ ਹੈ ਉਥੇ ਵੀ ਜਿਹੜੇ ਹੈਗੇ ਆਗੇ ਬੰਦੇ ਭਰਤੀ ਕਰਕੇ ਸਰਕਾਰਾਂ ਦੇ ਜਿਹੜੇ ਪਿੱਛੇ ਕਰਕੇ ਉਸੇ ਨੀਤੀਆਂ ਨੂੰ ਉਵਾਰਿਆ ਜਾ ਰਿਹਾ ਹੈ ਉਹਨਾਂ ਨੂੰ ਵਿਕਾਸ ਕਿਹਾ ਜਾ ਰਿਹਾ ਪਰ ਅਸਲ ਵਿਕਾਸ ਨਹੀਂ ਰਹਾ ਹੈ ਵਿਨਾਸ਼ ਹੋ ਰਿਹਾ ਹੈ ਵਿਨਾਸ਼ ਦੇ ਨਾਲ ਹੀ ਵਿਕਾਸ ਨਹੀਂ ਹੋ ਸਕਦਾ ਵਿਕਾਸ ਤਾਂ ਹੀ ਹੋ ਜੇ ਸਾਰੇ ਲੋਕਾਂ ਦਾ ਭਲਾ ਹੋ ਇਸ ਨੂੰ ਲੈ ਕੇ ਅੱਜ ਜੁੜਤਾ ਹੈ